पंजाब सरकार की ओर से नाजायज माइनिंग रोकने के चाहे लाख दावे किए जा रहे हों पर फिर भी माइनिंग माफिया रात के अंधेरे में नाजायज माइनिंग करने से पीछे नहीं हट रहा जिस पर पठानकोट पुलिस की ओर से भी काफी सख्ती की जा रही है ऐसा एक मामला जिला पठानकोट में पड़ती रावी दरिया में देखने को मिला जहां पर एसएसपी पठानकोट दलजिंदर सिंह ढिल्लो की रहनुमाई में थाना नरोट जयमल सिंह पुलिस द्वारा छापेमारी की गई जहां पर रात के अंधेरे में नाजायज माइनिंग माइनिंग माफिया द्वारा की जा रही थी जिसके चलते पुलिस द्वारा मौके पर दो पोकलेन मशीन छह टिप्पर व चार लोगों को काबू किया गया है जिन पर नजायज माइनिंग करने का मामला भी दर्ज किया गया है इस मौके पर अधिक जानकारी देते हुए एसएसपी एस पी पठानकोट सिंह ढिल्लो ने क्या कुछ कहा आइए सुनते हैं ਦੇਖੋ ਪਠਾਨਕੋਟ ਦੇ ਵਿੱਚ ਜ਼ਰੂਰ ਜਨਨ ਸਿੰਘ ਏਰੀਏ ਦੇ ਵਿੱਚ ਜਿੱਥੇ ਰਾਵੀ ਦਰਿਆ ਵਗ ਰਿਹਾ ਰਾਵੀ ਦਰਿਆ ਦੇ ਨਾਲ ਨਾਲ ਕੈਚਮੈਂਟ ਏਰੀਏ ਦੇ ਵਿੱਚ ਸਾਨੂੰ ਸੂਚਨਾ ਪ੍ਰਾਪਤ ਹੋਈ ਸੀ ਕਿ ਉੱਥੇ ਵੱਡੀ ਪੱਧਰ ਤੇ ਉੱਤੇ ਜਿਹੜੀ ਹੈਗੀ ਹੈ ਇਲੈਗਲ ਮਾਈਨਿੰਗ ਹੋ ਰਹੀ ਆ ਰਾਤ ਦੇ ਹਨੇਰੇ ਦੇ ਵਿੱਚ ਜਿੱਥੇ ਪਠਾਨਕੋਟ ਪੁਲਿਸ ਨੇ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਜਿਹੜੀ ਹੈਗੀ ਆ ਉੱਥੇ ਰੇਡ ਕੰਡਕਟ ਕੀਤਾ ਉਸ ਰੇਡ ਦੇ ਦੌਰਾਨ ਉੱਥੋਂ ਜਿਹੜੀਆਂ ਹੈਗੀਆਂ ਆ ਦੋ ਹਾਈਡਰੌਲਿਕ ਹੈਵੀ ਡਿਊਟੀ ਪੋਕਲੈਨ ਮਸ਼ੀਨਸ ਜਿਹੜੀਆਂ ਕਿ ਲਗਾਤਾਰ ਆਪਣਾ ਕੰਮ ਕਰ ਰਹੀਆਂ ਸੀਗੀਆਂ ਔਰ ਇਸ ਤੋਂ ਇਲਾਵਾ 6 ਹਾਈਡਰੌਲਿਕ ਹੈਵੀ ਡਿਊਟੀ ਦੇ ਟਿੱਪਰਸ ਹੈਗੇ ਆ ਸੈਂਡਫਿਲਡ ਜਿਹੜੀ ਕਿ ਰੌ ਮਟੀਰੀਅਲ ਨਾਲ ਭਰੇ ਹੋਏ ਸੀਗੇ ਉੱਥੋਂ ਮੌਕੇ ਤੇ ਤੋਂ ਬਰਾਮਦ ਕੀਤੇ ਗਏ ਆ ਔਰ ਚਾਰ ਉਹਨਾਂ ਦੇ ਜਿਹੜੇ ਹੈਗੇ ਆ ਆਪਰੇਟਰਸ ਜਿਹੜੇ ਕਿ ਇਲੀਗਲ ਮਾਈਨਿੰਗ ਕਰਾ ਰਹੇ ਸੀ ਉਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਗਿਆ ਇਹ ਜਿਹੜਾ ਏਰੀਆ ਹੈਗਾ ਆ ਇਹ ਪਿੰਡ ਪਾਟੀਆਂ ਕਰਕੇ ਹੈ ਉਹਦੇ ਜੂਰਿਸਡਿਕਸ਼ਨ ਚ ਪੈਂਦਾ ਹੈਗਾ ਉਸ ਜੂਰੀਸਡਿਕਸ਼ਨ ਦੇ ਵਿੱਚੋਂ ਜਿਹੜੀ ਹੈਗੀ ਆ ਆ ਰਾਤ ਜਿਹੜੀ ਮਾਈਨਿੰਗ ਡਿਪਾਰਟਮੈਂਟ ਨੂੰ ਬੁਲਾ ਕੇ ਮੈਜ਼ਰਮੈਂਟ ਕਰਾਈ ਗਈ ਹੈ ਉਹ ਕਾਫੀ ਵੱਡੀ ਤਾਦਾਦ ਦੇ ਵਿੱਚ ਗਾ ਕਾਫੀ ਵੱਡੇ ਏਰੀਆ ਦੇ ਵਿੱਚ ਇਲੀਗਲ ਮਾਈਨਿੰਗ ਜਿਹੜੀ ਆ ਉਹ ਹੋਣੀ ਉਹ ਪਾਈ ਗਈ ਆ ਸੋ ਇਸ ਵਾਰ ਇਹ ਅਸੀਂ ਆਪਣਾ ਮਾਈਨਿੰਗ ਐਕਟ ਦੇ ਤਹਿਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ